ਆਹ ਦੇਖ ਲਓ ਜੀ, ਸਾਡੇ ਪਿੰਡ ਦੇ ਸਰਪੰਚ ਘਰੇ ਪੈਟਰੋਲ ਪੰਪ ਸੁੱਟਿਆ। ਮੈਂ ਹਾਲੇ ਇਹਨੂੰ ਡੈਮੋ ਦਿਖਾਇਆ, ਚੱਲ ਬੋਤਲਾਂ।
ਫਤਿਹਪੁਰ ਮੰਨਿਆਂ ਵਿਖੇ ਸਰਪੰਚ ਦੇ ਘਰ ਨੌਜਵਾਨ ਨੇ ਸੁੱਟਿਆ ਪੈਟਰੋਲ ਬੰਮ ਨੁਮਾ ਬੋਤਲਾਂ, ਬਾਅਦ ਵਿੱਚ ਸੋਸ਼ਲ ਮੀਡੀਆ ਤੇ ਪਾਈ ਵੀਡੀਓ। ਨੇੜਲੇ ਲੰਮੀ ਹਲਕੇ ਦੇ ਪਿੰਡ ਫਤਿਹਪੁਰ ਮੰਨਿਆਂ ਵਿੱਚ ਸਰਪੰਚ ਦੇ ਘਰ ਪਿੰਡ ਦੇ ਹੀ ਇੱਕ ਨੌਜਵਾਨ ਵੱਲੋਂ ਪੈਟਰੋਲ ਬੰਮ ਨੁਮਾ ਬੋਤਲਾਂ ਸੁੱਟਣ ਦਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਵਿੱਚ ਹੈਰਾਨੀ ਦੀ ਗੱਲ ਇਹ ਹੈ ਕਿ ਪੈਟਰੋਲ ਬੰਮ ਨੁਮਾ ਬੋਤਲਾਂ ਸੁੱਟਣ ਵਾਲੇ ਨੌਜਵਾਨ ਵੱਲੋਂ ਬਾਅਦ ਵਿੱਚ ਇੰਸਟਾਗ੍ਰਾਮ ਤੇ ਵੀਡੀਓ ਵੀ ਪਾਈ ਗਈ, ਜਿਸ ਵਿੱਚ ਇਹ ਪੈਟਰੋਲ ਬੰਮ ਨੁਮਾ ਬੋਤਲਾਂ ਸੁੱਟਣ ਦਾ ਕਾਰਨ ਪਿੰਡ ਦੇ ਸਰਪੰਚ ਨੂੰ ਪੈਸੇ ਲੈਣਾ ਦੱਸਿਆ ਗਿਆ ਅਤੇ ਇਹ ਕਿਹਾ ਗਿਆ ਕਿ ਇਹ ਵੀਡੀਓ ਸਿਰਫ ਇੱਕ ਟ੍ਰੇਲਰ ਹੈ, ਜੇਕਰ ਕੱਲ੍ਹ ਤੱਕ ਸਾਡੇ ਪੈਸੇ ਨਹੀਂ ਮੋੜੇ ਤਾਂ ਉਹ ਗੋਲੀ ਵੀ ਚਲਾ ਦੇਵੇਗਾ। ਜਦਕਿ ਇਸ ਘਟਨਾ ਬਾਰੇ ਜਦੋਂ ਸਰਪੰਚ ਕੁਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਇਸ ਘਟਨਾ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਇਸ ਬਾਰੇ ਉਸਨੇ ਥਾਣਾ ਲੰਬੀ ਵਿੱਚ ਸ਼ਿਕਾਇਤ ਦੇ ਦਿੱਤੀ ਹੈ। ਪੈਸੇ ਦੇ ਲੈਣ ਦੇਣ ਦੇ ਸਵਾਲ ਤੇ ਸਰਪੰਚ ਕੁਲਵਿੰਦਰ ਸਿੰਘ ਨੇ ਕਿਹਾ ਕਿ ਉਹ ਇੱਕ ਪਿੰਡ ਦੇ ਵਾਸੀ ਹਨ ਅਤੇ ਪਰਿਵਾਰਾਂ ਵਿੱਚ ਲੈਣ ਦੇਣ ਚੱਲਦਾ ਰਹਿੰਦਾ ਹੈ, ਪਰ ਇੰਨਾ ਵੱਡਾ ਮਸਲਾ ਨਹੀਂ ਸੀ ਜਿੰਨੀ ਵੱਡੀ ਕਾਰਵਾਈ ਇਸ ਨੌਜਵਾਨ ਇਸ ਨੌਜਵਾਨ ਵੱਲੋਂ ਕੀਤੀ ਗਈ।